ਚੰਡੀਗੜ੍ਹ ਦੀ ਐਸਐਸਪੀ ਕੰਵਰਦੀਪ ਕੌਰ ਵੱਲੋਂ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜੋ ਪ੍ਰਾਪਤੀਆਂ ਕੀਤੀਆਂ ਨੇ, ਉਸ ਦਾ ਜ਼ਿਕਰ ਮੀਡੀਆ ਦੇ ਸਾਹਮਣੇ ਕੀਤਾ। ਨਾਲ ਹੀ ਚੰਡੀਗੜ੍ਹ ਦੇ ਵਿੱਚ ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਪੁਲਿਸ ਹੈ ਜਿਹੜੀ ਚੌਕਸ ਹੋ ਗਈ ਹੈ। ਉੱਥੇ ਹੀ ਚੰਡੀਗੜ੍ਹ ਦੀ ਐਸਐਸਪੀ ਕੰਵਰਦੀਪ ਕੌਰ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਨੇ ਇਕੱਤੀ ਦਸੰਬਰ ਦੀ ਰਾਤ ਦੇ ਲਈ ਪੰਦਰਾਂ ਸੌ ਪੁਲਿਸ ਜਵਾਨਾਂ ਨੂੰ ਡਿਊਟੀ ਦੇ ਉੱਤੇ ਤਾਇਨਾਤ ਕਰ ਦਿੱਤਾ ਹੈ ਅਤੇ ਨਵਾਂ ਸਾਲ ਮਨਾਉਣ ਦੀ ਜਿਹੜੀ ਇਜਾਜ਼ਤ ਹੈ ਉਹ ਬਾਰਾਂ ਵਜੇ ਤੱਕ ਦਿੱਤੀ ਗਈ ਹੈ ਅਤੇ ਸਾਰੇ ਕਲੱਬ, ਪੱਬ ਅਤੇ ਰੈਸਟੋਰੈਂਟ ਬਾਰਾਂ ਵੱਜ ਕੇ ਦਸ ਮਿੰਟ ਤੇ ਬੰਦ ਹੋ ਜਾਣਗੇ। ਅਤੇ ਇਸ ਦੇ ਲਈ ਚੰਡੀਗੜ੍ਹ ਦੀ ਐਸਐਸਪੀ ਕੰਵਰਦੀਪ ਕੌਰ ਨੇ ਸਾਰੇ ਹੀ ਥਾਣਾ ਇੰਚਾਰਜਾਂ, ਐਸਪੀ ਅਤੇ ਡੀਐਸਪੀ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ। ਉੱਥੇ ਹੀ ਨਵੇਂ ਸਾਲ ਦੇ ਜਸ਼ਨ ਦੇ ਕਾਰਨ ਚੰਡੀਗੜ੍ਹ ਸ਼ਹਿਰ ਦੇ ਵਿੱਚ ਦੁਪਹਿਰ ਤੋਂ ਹੀ ਨਾਕਾਬੰਦੀ ਵੀ ਪੁਲਿਸ ਵੱਲੋਂ ਕੀਤੀ ਜਾਵੇਗੀ। ਇਸ ਮੌਕੇ ਸਾਲ ਚੰਡੀਗੜ੍ਹ ਦੇ ਵਿੱਚ ਜੋ ਦੋ ਹਜ਼ਾਰ ਤੇਈ ਦੇ ਦੌਰਾਨ ਪੁਲਿਸ ਵੱਲੋਂ ਵੱਖ-ਵੱਖ ਮਾਮਲੇ ਦਰਜ ਕੀਤੇ ਗਏ ਨੇ ਜਾਂ ਫਿਰ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਬਾਰੇ ਵੀ ਵਿਸਤਾਰ ਪੂਰਵਕ ਐਸਐਸਪੀ ਕੰਵਰਦੀਪ ਕੌਰ ਨੇ ਚਾਨਣਾ ਪਾਇਆ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਜਾਵੇਗੀ। ਗੈਂਗਸਟਰ ਤੇ ਕਾਰਵਾਈ 'ਚ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਤਾਰਾਂ ਤੋਂ ਵੱਧ ਵੱਡੇ ਗੈਂਗਸਟਰ ਜਿਹੜੇ ਅਲੱਗ-ਅਲੱਗ ਗੈਂਗਸ ਨਾਲ ਐਸੋਸੀਏਟਿਡ ਸੀ, ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਵੱਡੀ ਮਾਤਰਾ ਵਿੱਚ ਐਮੂਨੀਸ਼ਨ, ਪਿਸਟਲਸ ਉਹਨਾਂ ਤੋਂ ਬਰਾਮਦ ਹੋਏ। ਐਨਡੀਪੀਐਸ ਕੇਸਿਸ 'ਚ ਪੂਰੇ ਸਾਲ 'ਚ ਇੱਕ ਸੌ ਸਤਾਸੀ ਤੋਂ ਉੱਪਰ ਅਕਿਊਜ਼ਡ ਅਸੀਂ ਪੂਰੇ ਚੰਡੀਗੜ੍ਹ 'ਚੋਂ ਫੜੇ ਹੈ। ਚੰਡੀਗੜ੍ਹ ਤੁਸੀਂ ਜਾਣਦੇ ਹੋ ਬਹੁਤ ਵੱਡਾ ਸ਼ਹਿਰ ਨਹੀਂ ਹੈ, ਬਟ ਜ਼ਿਆਦਾ ਐਨਫੋਰਸਮੈਂਟ ਕਰਕੇ ਜਿਹੜੇ ਬਾਹਰੋਂ ਵੀ ਆ ਕੇ ਪੈਟੀ ਸਮਗਲਿੰਗ ਕਰਦੇ ਸੀ, ਚੰਡੀਗੜ੍ਹ ਜ਼ਿਆਦਾ ਪ੍ਰੋਬਲਮ ਸਾਨੂੰ ਪੈਟੀ ਸਮਗਲਿੰਗ ਦੀ ਆਂਦੀ, ਕੰਜ਼ੰਪਸ਼ਨ ਦੀ ਆਂਦੀ ਹੈ, ਤੇ ਇੱਕ ਸੌ ਸਤਾਸੀ ਤੋਂ ਉੱਪਰ ਅਕਿਊਜ਼ਡ ਫੜੇ ਤੇ ਵੱਡੀ ਮਾਤਰਾ ਵਿੱਚ ਡਰੱਗ ਮਨੀ ਤੇ ਡਰੱਗਸ ਰਿਕਵਰ ਹੋਏ ਹੈ। ਐਕਸਾਈਜ਼ ਐਕਟ 'ਚ ਨਕੇਲ ਕੱਸਦੇ ਹਾਂ, ਪਿਛਲੇ ਸਾਲ ਨਾਲੋਂ ਪੰਜਾਹ ਪਰਸੈਂਟ ਤੋਂ ਉੱਪਰ ਕੇਸਿਸ ਦਰਜ ਹੋਏ ਹੈ, ਦੋ ਸੌ ਤੇਤੀ ਟੋਟਲ ਕੇਸ ਦਰਜ ਹੋਏ ਹੈ, ਜਿਸ 'ਚ ਵੱਡੀ ਮਾਤਰਾ ਵਿੱਚ ਆਫੈਂਡਰਸ ਫੜੇ ਹੈ ਤੇ ਸ਼ਰਾਬ, ਨਜਾਇਜ਼ ਸ਼ਰਾਬ ਵੀ ਫੜੀ ਗਈ ਹੈ। ਗੈਂਬਲਿੰਗ, ਸੱਟੇ ਜਿਹੜੇ ਤਕਰੀਬਨ ਆਈਪੀਐਲ ਜਾਂ ਵਰਲਡ ਕੱਪ ਦੇ ਟਾਈਮ ਤੇ ਚੱਲਦੇ ਰਹੇ ਆ, ਉਹਨਾਂ 'ਚ ਵੀ ਵੱਡੀ ਕਾਰਵਾਈ ਕਰਦੇ ਆ, ਇੱਕ ਸੌ ਤੋਂ ਉੱਪਰ ਅਸੀਂ ਇੱਕ ਸੌ ਸਤਾਈ ਤੋਂ ਉੱਪਰ ਆਫੈਂਡਰਸ ਨੂੰ ਅਰੈਸਟ ਕੀਤਾ ਹੈ। ਸਨੈਚਿੰਗ ਬਾਰੇ ਮੈਂ ਦੱਸਣਾ ਚਾਹਾਂਗੀ, ਸਟਰੀਟ ਕ੍ਰਾਈਮ ਤੇ ਸਾਡਾ ਬਹੁਤ ਜ਼ਿਆਦਾ ਫੋਕਸ ਰਿਹਾ ਹੈ ਤੇ ਅਠਾਸੀ ਪਰਸੈਂਟ ਤੋਂ ਉੱਪਰ ਸਨੈਚਿੰਗ ਕੇਸਿਸ ਸਾਡੇ ਟ੍ਰੇਸਡ ਹੈ। ਮੋਸਟਲੀ ਜਿਹੜੇ ਪੀ ਟ੍ਰਿਪਲ ਸੀ ਦੇ ਕੈਮਰਾਜ਼ ਲੱਗੇ ਆ, ਉਹਨਾਂ ਤੋਂ ਟ੍ਰੇਸ ਹੋਏ ਹੈ। ਕੋਈ ਵੀ ਸਾਡਾ ਇਹ ਮੈਸੇਜ ਹੈ ਕ੍ਰਿਮੀਨਲਸ ਨੂੰ, ਕੋਈ ਵੀ ਤੁਸੀਂ ਅਫੈਂਸ ਕਰਕੇ ਜਾਂਦੇ ਹੋ ਚੰਡੀਗੜ੍ਹ ਤੋਂ, ਤੁਸੀਂ ਬਚ ਨਹੀਂ ਸਕਦੇ। ਕੱਲੀ ਕੱਲੀ ਫੋਟੋ, ਕੱਲੀ ਕੱਲੀ ਵੀਡੀਓ ਉੱਥੇ ਆ ਜਾਂਦੀ ਹੈ ਤੇ ਆਪਾਂ ਹਰੇਕ ਜਿਹੜੇ ਕੇਸ ਹੈ, ਮੈਕਸਿਮਮ ਕੇਸਿਸ ਨੂੰ ਪੁਲਿਸ ਟਰੇਸ ਕਰਨ 'ਚ ਸਫਲ ਹੋਈ ਹੈ ਤੇ ਉਹਨਾਂ ਨੂੰ ਫੜਨ 'ਚ ਸਫਲ ਹੋਈ ਹੈ।
ਟੋਟਲ ਕੇਸ ਕਿੰਨੇ ਮੈਮ ਸਨੈਚਿੰਗ ਦੇ?
ਇੱਕ ਸੌ ਅੜਤਾਲੀ ਜੀ। ਇਸ ਤੋਂ ਬਾਅਦ ਬਰਗਲਰੀ ਤੇ ਥੈਫਟ ਕੇਸਿਸ 'ਚ ਲੱਖਾਂ ਦੀ ਮਾਤਰਾ 'ਚ ਬਰਗਲਰੀ 'ਚ ਤਿਰਾਸੀ ਲੱਖ ਤੋਂ ਉੱਪਰ ਦੀ ਰਿਕਵਰੀ ਹੋਈ ਹੈ, ਉਨੱਤੀ ਕੇਸਿਸ ਜਿਹੜੇ ਟਰੇਸ ਹੋਏ ਹੈ। ਥੈਫਟ ਦੇ ਕੇਸਿਸ ਇੱਕ ਸੌ ਚਾਲੀ ਤੋਂ ਉੱਪਰ ਟਰੇਸ ਹੋ ਕੇ ਉਸ 'ਚ ਵੀ ਅੱਸੀ ਚਾਲੀ ਲੱਖ ਅੱਸੀ ਲੱਖ ਤੋਂ ਉੱਪਰ ਦੀ ਰਿਕਵਰੀ ਹੋਈ ਹੈ।
ਇਸ ਤੋਂ ਬਾਅਦ ਮੈਂ ਦੱਸਣਾ ਚਾਹਾਂਗੀ ਕਿ ਹੋਰ ਸਾਡੀ ਇਨੀਸ਼ੀਏਟਿਵ ਜਿਹੜੇ ਚੰਡੀਗੜ੍ਹ ਪੁਲਿਸ ਦੇ ਰਹੇ ਹੈ, ਉਹਨਾਂ ਕਰਕੇ ਪਬਲਿਕ ਨੂੰ ਕਾਫੀ ਸਹੂਲਤ ਹੋਈ ਹੈ। ਸਭ ਤੋਂ ਪਹਿਲੇ ਤਾਂ ਸਮਾਵੇਸ਼ ਪ੍ਰੋਗਰਾਮ, ਇੱਕ ਕਮਿਊਨਿਟੀ ਪੁਲਿਸਿੰਗ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ। ਕਮਿਊਨਿਟੀ ਪੁਲਿਸਿੰਗ ਪ੍ਰੋਗਰਾਮ ਦਾ ਮਕਸਦ ਇਹ ਸੀ ਕਿ ਸਾਰੇ ਚੰਡੀਗੜ੍ਹ ਦੀ ਜਨਤਾ ਨਾਲ ਸਾਡਾ ਲਾਇਜ਼ਨ, ਰਾਬਤਾ ਠੀਕ ਰਹੇ ਤੇ ਵੱਧ ਤੋਂ ਵੱਧ ਪੁਲਿਸ ਸਰਵਿਸਿਜ਼ ਜਿਹੜੀ ਉਹਨਾਂ ਨੂੰ ਮਿਲ ਰਹੀਆਂ, ਉਹ ਛ- ਘੱਟ ਟਾਈਮ 'ਚ ਮਿਲਣ ਤੇ ਬਹੁਤ ਆਸਾਨੀ ਨਾਲ ਮਿਲਣ। ਸਭ ਤੋਂ ਵੱਡੀ ਸਫਲਤਾ ਚੰਡੀਗੜ੍ਹ ਪੁਲਿਸ ਦੀ ਹੈ ਕਿ ਜਿਹੜੀ ਪਾਸਪੋਰਟ ਵੈਰੀਫਿਕੇਸ਼ਨਸ ਹੈ, ਅ, ਪੂਰੇ ਚੰਡੀਗੜ੍ਹ 'ਚ ਚੌਵੀ ਘੰਟੇ ਦੇ ਅੰਦਰ ਅੰਦਰ ਹੁਣ ਪਾਸਪੋਰਟ ਵੈਰੀਫਿਕੇਸ਼ਨ ਹੋ ਰਹੀ ਹੈ। ਕੋਈ ਵੀ ਸਾਡੀ ਵੈਰੀਫਿਕੇਸ਼ਨ ਚੌਵੀ ਘੰਟੇ ਤੋਂ ਉੱਪਰ ਨਹੀਂ ਜਾ ਰਹੀ, ਜੋ ਕਿ ਪੂਰੇ ਦੇਸ਼ ਚੋਂ ਅ, ਮੇਰਾ ਮੰਨਣਾ ਹੈ ਕਿ ਇੱਕ ਰਿਕਾਰਡ ਹੈ। ਹੁਣ ਸਾਨੂੰ ਉਮੀਦ ਹੈ ਕਿ ਸਾਡੇ ਮਾਨਯੋਗ ਡੀਜੀਪੀ ਸਾਹਿਬ, ਆਈਜੀ ਸਾਹਿਬ ਦੀ ਰਹਿਨੁਮਾਈ 'ਚ ਅਸੀਂ ਚੰਗਾ ਕੰਮ ਚੰਡੀਗੜ੍ਹ ਪੁਲਿਸ ਕਰਦੀ ਰਹੇਗੀ ਤੇ ਕ੍ਰਿਮੀਨਲਸ ਨੂੰ ਇੱਕ ਬਹੁਤ ਵੱਡਾ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਕਿ ਚੰਡੀਗੜ੍ਹ 'ਚ ਜੇ ਵੜ ਕੇ ਤੁਸੀਂ ਕੋਈ ਕ੍ਰਾਈਮ ਕਰਦੇ ਹੋ ਤਾਂ ਬਚ ਕੇ ਨਹੀਂ ਨਿਕਲੋਗੇ ਤੇ ਨਿਕਲ ਜਾਓਗੇ ਤਾਂ ਫੜੇ ਜਾਓਗੇ। ਤੇ ਸਾਡੇ ਲਈ ਅ, ਚੰਡੀਗੜ੍ਹ ਦੇ ਸਿਟੀਜ਼ਨਸ ਦੀ ਸੇਫਟੀ ਪ੍ਰਾਇਓਰਿਟੀ ਪ੍ਰਾਇਮਰੀ ਹੈ, ਫੋਰਮੋਸਟ ਹੈ ਤੇ ਆਉਣ ਵਾਲੇ ਨਵੇਂ ਸਾਲ ਦੀ ਕੱਲ੍ਹ ਦੀ ਸਾਡੀ ਪੂਰੀ ਤਿਆਰੀਆਂ ਹੈ। ਤਕਰੀਬਨ ਇੱਕ ਹਜ਼ਾਰ ਤੋਂ ਉੱਪਰ ਅਸੀਂ ਡਿਪਲੋਇਮੈਂਟ ਚੰਡੀਗੜ੍ਹ ਪੁਲਿਸ ਦੇ ਆਫੀਸਰਸ ਦੀ ਕੀਤੀ ਹੈ। ਪੈਰਾਮਿਲਟਰੀ ਫੋਰਸ ਸੀਆਰਪੀਐਫ ਦੀ, ਆਈਟੀਬੀਪੀ ਦੀ ਵੀ ਸਾਨੂੰ ਮਿਲੀ ਹੈ, ਉਹ ਵੀ ਅਸੀਂ ਡਿਪਲੋਏ ਕਰਾਂਗੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਅ, ਨਵੇਂ ਸਾਲ 'ਚ ਵੀ ਚੰਡੀਗੜ੍ਹ ਇੱਕ ਸੇਫ ਤੇ ਇੱਕ ਅ, ਸੋਹਣਾ ਸ਼ਹਿਰ।